ਕੀ ਹਾਲ ਆ ਮਿੱਤਰੋ? ਹੁਣ ਬਾਈ ਟੈਨਸ਼ਨ ਲੈਣ ਦੀ ਲੋੜ ਨਹੀਂ ਕਿਸੇ ਵੀ ਵੇਸਟ ਪਾਣੀ ਵਾਸਤੇ। ਹੁਣ ਆਪਾਂ ਨੂੰ ਕੋਈ ਬਾਹਲਾ ਦਿਮਾਗ ਲਾਉਣ ਦੀ ਲੋੜ ਨਹੀਂ। ਆਹ ਆਪਾਂ ਕੜਿਆਂ ਵਾਲਾ ਕੜਿਆਂ ਵਾਲਾ ਤੁਸੀਂ ਦੇਖ ਸਕਦੇ ਹੋ, ਜਿਹੜਾ ਟੈਂਕ ਤਿਆਰ ਹੁੰਦਾ ਕੜਿਆਂ ਵਾਲਾ, ਫਲੱਸ਼ ਫਲੱਸ਼ ਟੈਂਕ ਕਹਿੰਦੇ ਨੇ। ਵੱਡਾ ਪੱਚੀ ਫੁੱਟ ਤੱਕ ਇਹਦੀ ਕਵਰਿੰਗ ਹੁੰਦੀ ਹੈ, ਪੱਚੀ ਫੁੱਟ ਡੂੰਘਾਈ ਦੇ ਵਿੱਚ ਇਹ ਜਾਂਦਾ ਹੈਗਾ। ਵੇਖ ਸਕਦੇ ਹੋ, ਰਸੋਈ ਦਾ ਪਾਣੀ ਪਾਉਣਾ, ਵਾਸ਼ਰੂਮ ਦਾ ਪਾਣੀ ਪਾਉਣਾ ਜਾਂ ਫਲੱਸ਼ ਫਲੱਸ਼ ਵਾਸਤੇ ਮੇਨ ਚੀਜ਼ ਹੈ। ਕਈ ਸਾਲ ਇਹ ਚੀਜ਼ ਕੱਢ ਜਾਂਦੀ ਹੈ। ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਈ ਜੀ ਹੋਰਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ। ਰੇਟ ਵੀ ਤਾਂ ਬਿਲਕੁਲ ਜਾਇਜ਼ ਹੈ, ਕੋਈ ਜ਼ਿਆਦਾ ਰੇਟ ਨਹੀਂ। ਬਾਈ ਜੀ ਹੋਰੀ ਕਹਿੰਦੇ ਵੀ ਗਿਆਰਾਂ ਬਾਰਾਂ ਦੇ ਵਿੱਚ ਵਿੱਚ ਇਹ ਚੀਜ਼ ਕੰਪਲੀਟ ਹੋ ਜਾਂਦੀ ਹੈ, ਕਈ ਸਾਲ ਤੱਕ ਇਹ ਚੀਜ਼ ਕੰਮ ਦਿੰਦੀ ਹੈ, ਹਨਾ। ਇਹਦੇ ਵਿੱਚ ਕੋਈ ਵੀ ਐਕਸਟਰਾ ਪਾਣੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਇਹਨੂੰ ਆਹ ਦੇਖ ਸਕਦੇ ਹੋ, ਜਿਵੇਂ ਕੜੇ ਰੋਡ ਤੇ ਬਣਿਆ ਹੋਇਆ, ਢਾਈ ਤਿੰਨ ਫੁੱਟ, ਵੱਧ ਤੋਂ ਵੱਧ ਢਾਈ ਤਿੰਨ ਫੁੱਟ ਡੂੰਘਾਈ ਦੇ ਵਿੱਚ ਇਹ ਪੱਟਿਆ ਜਾਂਦਾ। ਬਾਈ ਜੀ ਹੋਰੀ ਇਹਨੂੰ ਬਿਲਕੁਲ ਕੰਪਲੀਟ ਕਰਕੇ ਦੇਣਗੇ, ਪੱਟ ਕੇ ਟੋਆ ਪੂਰਾ ਪੱਚੀ ਫੁੱਟ ਫੀਤਾ ਲਾ ਕੇ ਬਾਈ ਜੀ ਹੋਰੀ ਕਹਿੰਦੇ ਵੀ ਅਸੀਂ ਕੰਪਲੀਟ ਕਰਕੇ ਦੇਵਾਂਗੇ। ਤੇ ਜਿਹੜੇ ਇਹਦੇ ਢੱਕ ਬਣਦੇ ਨੇ, ਉਹਦੇ ਵਿੱਚ ਆ ਸਰੀਆ ਵਰਤਿਆ ਜਾਂਦਾ, ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਤੇ ਇੱਧਰ ਆ ਗਿਆ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਹੜਾ ਇਹਦਾ ਉੱਪਰਲਾ ਪੱਚੀ ਫੁੱਟ ਵਾਲਾ ਲਾਸਟ ਵਾਲਾ ਟੈਂਕ ਹੈ। ਇਹਨੂੰ ਸਿੱਧਾ ਆਪਾਂ ਇਹਦੇ ਉੱਪਰ ਸ਼ੀਟ ਵੀ ਰੱਖ ਸਕਦੇ ਹਾਂ, ਵੈਸੇ ਵੀ ਇਹਨੂੰ ਵਰਤ ਸਕਦੇ ਹਾਂ, ਹਨਾ। ਪੂਰਾ ਮਜ਼ਬੂਤੀ ਵਾਲਾ ਕੰਮ ਹੁੰਦਾ। ਇਹਦੇ ਵਿੱਚ ਤਾਰ ਤੂਰ ਪੂਰੀ ਵਧੀਆ ਪਾਈ ਹੁੰਦੀ ਹੈ ਤੇ ਪੂਰੇ ਪੂਰੇ ਸੇ ਮੰਨ ਲਓ ਵੀ ਜ਼ਿੰਮੇਵਾਰੀ ਨਾਲ ਬਾਈ ਜੀ ਹੋਰੀ ਕੰਮ ਕਰਦੇ ਨੇ, ਪੂਰਾ ਵਧੀਆ ਕੰਮ ਹੁੰਦਾ, ਵੇਖ ਸਕਦੇ ਹੋ। ਆ ਡੱਗ ਇਸ ਟਾਈਮ ਇਹ ਬਣ ਕੇ ਤਿਆਰ ਹੋਈ ਜਾਂਦੇ ਨੇ। ਬਾਈ ਜੀ ਹੋਰਾਂ ਨੇ ਫਰਮੇ ਭਰੇ ਪਏ ਨੇ, ਬਹੁਤ ਸਾਰੇ ਫਰਮੇ ਜਿਹੜੇ, ਤੇ ਮਾਲ ਵੀ ਵੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਤੇਜ਼ ਮਾਲ। ਤੇ ਬਾਕੀ ਆ ਕੰਪਲੀਟ ਕੀਤੇ ਪਏ ਨੇ ਬਾਈ ਜੀ ਹੋਰਾਂ ਨੇ। ਇਹ ਮੰਨ ਲਓ ਗਿਆਰਾਂ ਤੋਂ ਬਾਰਾਂ ਹਜ਼ਾਰ ਦੇ ਵਿੱਚ ਇਹ ਚੀਜ਼ ਕੰਪਲੀਟ ਹੁੰਦੀ ਹੈ ਬਾਈ ਜੀ, ਹਨਾ। ਬਹੁਤ ਵਧੀਆ ਹੋ ਗਿਆ, ਥੋੜੇ ਥਾਂ ਵਿੱਚ ਹੀ ਇਹ ਲੱਗ ਜਾਂਦਾ। ਉਹ ਤੋਂ ਬਾਅਦ ਪਾਈਪ ਪਾ ਕੇ ਕਨੈਕਸ਼ਨ ਦੂਰ ਨੇੜੇ ਆਪਾਂ ਲੈ ਕੇ ਜਾ ਸਕਦੇ ਹਾਂ, ਹਨਾ। ਉਹ ਤੋਂ ਬਾਅਦ ਆਪਾਂ ਤੁਹਾਨੂੰ ਮਟੀਰੀਅਲ ਵੀ ਵਿਖਾਉਂਦੇ ਆ ਇਹਦੇ ਵਿੱਚ ਵਰਤੇ ਜਾਣ ਵਾਲਾ। ਕਈ ਵਾਰੀ ਭਰਾ ਨਾ ਇਹ ਚੀਜ਼ ਦੇ ਭੁਲੇਖੇ 'ਚ ਰਹਿ ਜਾਂਦੇ ਨੇ ਵੀ ਯਾਰ ਕਈ ਵਾਰੀ ਕੋਈ ਮਟੀਰੀਅਲ ਨਾ ਇਹਦੇ ਉੱਪਰ ਮਾੜਾ ਵਰਤਿਆ ਹੋਵੇ ਨਾ। ਵੇਖ ਸਕਦੇ ਹੋ, ਬਾਜਰੀ ਬਹੁਤ ਹੀ ਵਧੀਆ ਜਿਹੜੀ ਸਾਫ਼ ਵਧੀਆ ਕੁਆਲਿਟੀ ਦੀ ਬਾਜਰੀ। ਉਹ ਤੋਂ ਬਾਅਦ ਆ ਗਿਆ ਇਹਦੇ ਵਿੱਚ ਕ੍ਰੈਸ਼ਰ, ਬਹੁਤ ਵਧੀਆ ਸਾਫ਼ ਕਾਲਾ ਕ੍ਰੈਸ਼ਰ ਆ ਗਿਆ। ਇਹ ਚੀਜ਼, ਇਹ ਮਟੀਰੀਅਲ ਬਾਈ ਜੀ ਹੋਰੀ ਵਰਤਦੇ ਨੇ ਤੇ ਸੀਮੈਂਟ ਵੀ ਬਹੁਤ ਵਧੀਆ ਵਰਤਦੇ ਨੇ। ਪੂਰਾ ਜ਼ਿੰਮੇਵਾਰੀ ਵਾਲਾ ਕੰਮ ਹੈ। ਬਾਈ ਜੀ ਹੋਰੀ ਕੰਪਲੀਟ ਕਰਕੇ ਆਉਂਦੇ ਨੇ। ਬਾਈ ਜੀ ਹੋਰੀ ਕੋਲ ਸਾਰਾ ਪ੍ਰਬੰਧ ਹੈ, ਹਨਾ, ਏ ਤੋਂ ਲੈ ਕੇ ਜ਼ੈਡ ਤੱਕ ਦਾ। ਤੁਸੀਂ ਐ ਮੰਨ ਲਓ ਬਾਈ ਜੀ ਹੋਰਾਂ ਕੋਲ ਛੋਟਾ ਹਾਥੀ ਆਉਣ ਜਾਣ ਦਾ ਜਿਹੜਾ ਕਿਰਾਇਆ ਭਾੜਾ ਵਿੱਚ ਪਾ ਕੇ ਗਿਆਰਾਂ ਤੋਂ ਬਾਰਾਂ ਹਜ਼ਾਰ ਦੇ ਲਗਭਗ ਬਾਈ ਜੀ ਹੋਰੀ ਕਹਿੰਦੇ ਇਹ ਚੀਜ਼ ਕੰਪਲੀਟ ਅਸੀਂ ਕਰਕੇ ਦੇ ਦਿੰਦੇ ਹਾਂ। ਹੁਣ ਜਮਾਂ ਟੈਨਸ਼ਨ ਨਾ ਲਓ। ਜਿਸ ਵੀ ਭਰਾ ਨੂੰ ਇਹ ਚੀਜ਼ ਦੀ ਲੋੜ ਹੈ ਤੇ ਬਾਈ ਜੀ ਹੋਰਾਂ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਬਾਕੀ ਆਪਾਂ ਨੰਬਰ ਹੈ ਬਾਈ ਜੀ ਹੋਰਾਂ ਦਾ ਸਕਰੀਨ ਤੇ ਲਾਵਾਂਗੇ, ਜਿਸ ਭਰਾ ਨੂੰ ਲੋੜ ਹੈ। ਇਸ ਟਾਈਮ ਆਪਾਂ ਜਗ੍ਹਾ ਰਾਮ ਤੀਰਥ ਜਿਹੜਾ ਵੱਡਾ ਅੱਡਾ ਹੈ, ਆਪਾਂ ਉੱਥੇ ਖੜੇ ਆ। ਇੱਥੇ ਆ ਗਿਆਨੀ ਜੀ ਹੋਰੀ ਆਪਾਂ ਟਰੈਕਟਰ ਲੱਕੜਾਂ ਵਾਲੇ ਟਰੈਕਟਰ ਹੁੰਦੇ ਨੇ ਇਹਨਾਂ ਕੋਲੇ। ਆ ਵੇਖਦੇ ਹੋ ਜਗ੍ਹਾ ਦਾ ਵੱਡਾ ਅੱਡਾ, ਉੱਥੇ ਖੂੰਜੇ ਦੇ ਉੱਪਰ ਹੀ ਬਾਈ ਜੀ ਹੋਰੀ ਆਪਣਾ ਕੰਮ ਕਰਦੇ ਨੇ, ਫੈਕਟਰੀ ਬਣਾਈ ਹੋਈ ਹੈ ਤੇ ਇਹ ਟੈਂਕ ਬਣਾਉਂਦੇ ਨੇ। ਜਿਵੇਂ ਮੰਨ ਲਓ ਇਹਨੂੰ ਸੇਫਟੀ ਟੈਂਕ ਹੀ ਕਹਿ ਦਿੰਦੇ ਨੇ, ਹਨਾ, ਫਲੱਸ਼ ਵਾਲੇ ਕੜੇ ਵਾਲੇ।
ਕੜੇ ਵਾਲੇ ਟੈਂਕ ਬਣ ਜਾਂਦੇ। ਕਿਉਂ? ਉਹ ਤੋਂ ਬਾਅਦ ਇੱਕ ਟੈਂਕ ਹੁੰਦਾ ਪੂਰੇ ਦਾ ਪੂਰਾ, ਇਹ ਪੂਰੇ ਵਾਂਗੂ ਕੰਮ ਕਰ ਦਿੰਦੇ, ਜੋੜ ਜੂੜ ਲਾ ਕੇ, ਨਿਰਾ ਨੂਰਾ ਭਰ ਕੇ ਇਹ ਪੱਚੀ ਫੁੱਟ ਦਾ ਚੌਵੀ ਕੜਿਆਂ ਦਾ ਇਹ ਇੱਕ ਟੈਂਕ ਬਣ ਜਾਂਦਾ ਗਾ। ਬਹੁਤ ਵਧੀਆ ਚੀਜ਼ ਆ, ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਸ ਵੀ ਭਰਾ ਨੂੰ ਲੋੜ ਹੈ, ਬਾਈ ਜੀ ਹੋਰਾਂ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।